ਬੁੱਲ੍ਹਿਆ ਰਾਤੀਂ ਜਾਗੇ ਤਾਂ ਸ਼ੇਖ ਸਦਾਵੇਂ, ਰਾਤੀਂ ਜਾਗਣ ਕੁੱਤੇ ਵੇ ਤੈਥੋਂ ਉੱਤੇ। ਸਾਰੀ ਰਾਤ ਉਹ ਪਹਿਰਾ ਦਿੰਦੇ, ਦਿਨੇ ਜਾ ਢੇਰਾਂ ਤੇ ਸੁੱਤੇ ਵੇ ਤੈਥੋਂ ਉੱਤੇ। ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ ਵੇ ਤੈਥੋਂ ਉੱਤੇ। ਉੱਠ ਬੁੱਲ੍ਹਿਆ ਉੱਠ ਯਾਰ ਮਨਾ ਲੈ, ਨੀ ਤੇ ਬਾਜ਼ੀ ਲੈ ਗਏ ਕੁੱਤੇ ਵੇ ਤੈਥੋਂ ਉੱਤੇ।
ਵਾਹ ਜੀ, ਇਹ ਬਹੁਤ ਮੈਨੂੰ ਚੰਗਾ ਲੱਗਾ, ਤੁਸੀਂ ਬੜੀ ਸਖਤ ਮਿਹਨਤ ਕੀਤੀ ਹੈ। ਔਰ ਮਿਹਨਤ ਲਈ ਇੱਕ ਗੱਲ ਮੈਨੂੰ ਹੁਣੇ ਹੁਣੇ ਯਾਦ ਆਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ। ਬੜੇ ਅੱਛੇ ਰਾਈਟਰ ਨੇ ਉਹ ਗੱਲ ਲਿਖੀ ਹੈ ਤੇ ਉਹਨਾਂ ਨੇ ਕਿਹਾ ਕਿ मंज़िलें वही पाते हैं जिनके सपनों में जान होती है, पंखों से क्या होता है, हौसलों से उड़ान होती है। ਔਰ ਅੱਜ ਉਹ ਰਾਈਟਰ ਸਾਹਿਬ, ਲੇਖਕ ਸਾਹਿਬ ਨੇ ਜਿਹਨੇ ਉਹ ਗੱਲ ਲਿਖੀ ਹੈ ਤੇ ਅੱਜ ਮੈਨੂੰ ਉਹ ਲੱਗਦਾ ਵੀ ਬਿਲਕੁਲ ਸੱਚ ਲਿਖੀ ਹੈ। ਤੁਹਾਡੀਆਂ ਇਹ ਗੱਲਾਂ ਮੈਨੂੰ ਸੁਣ ਕੇ ਬਹੁਤ ਚੰਗਾ ਲੱਗਾ ਤੇ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ।